ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਟਿਸਟਾ ਬ੍ਰਾਂਡ ਦੇ ਵਿੱਚ ਪਿਓਰ ਕਰੇਪ ਦੇ ਸੂਟ ਲੈ ਕੇ ਆਏ ਜੀ। ਬਹੁਤ ਪਿਆਰੇ ਸੈਲਫ ਦੇ ਵਿੱਚ ਹੋਣਗੇ ਸੂਟ। ਨਾਲੇ ਉਹ ਜਦੋਂ ਮੈਂ ਤੁਹਾਨੂੰ ਸੂਟ ਦਿਖਾਉਂਗੀ, ਮੈਂ ਨਾਲ ਦੀ ਨਾਲ ਚੰਗੀ ਤਰ੍ਹਾਂ ਐਕਸਪਲੇਨ ਕਰ ਦੇਣਾ। ਤੇ ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ ਪੰਤਾਲੀ ਸੌ, ਪੰਤਾਲੀ ਸੌ ਪ੍ਰਾਈਸ ਦੇ ਨਾਲ ਸਾਰੇ ਸੂਟ ਹੋਣਗੇ ਟਿਸਟਾ ਬ੍ਰਾਂਡ ਦੇ ਪਿਓਰ ਕਰੇਪ ਦੇ ਸੂਟ। ਤੇ ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ ਵੀ ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਾਉਂਦੇ ਹੋ, ਪੇਮੈਂਟ ਕਰਦੇ ਹੋ, ਨਾਲ ਦੀ ਨਾਲ ਤੁਸੀਂ ਆਪਣਾ ਐਡਰੈਸ ਭੇਜ ਕੇ ਪਲੀਜ਼ ਕੋਰੀਅਰ ਚਾਰਜਿਸ ਜ਼ਰੂਰ ਕਨਫਰਮ ਕਰ ਲਿਆ ਕਰੋ ਵੀ ਕਿੰਨੇ ਹੋਣਗੇ। ਵੈਸੇ ਤਾਂ ਜਿਹੜਾ ਸ਼ਹਿਰ ਦਾ ਐਡਰੈਸ ਹੁੰਦਾ ਜੀ, ਪੰਜਾਬ ਦਾ ਸ਼ਹਿਰ ਦਾ ਐਡਰੈਸ ਹੈ ਤਾਂ ਇੱਕ ਕੇਜੀ ਦੇ ਪੰਜਾਹ ਰੁਪੀਸ ਹੁੰਦੇ ਆ ਜੀ, ਪੰਜਾਹ ਰੁਪਏ ਹੁੰਦੇ ਆ। ਤੇ ਜੇ ਪਿੰਡ ਦਾ ਐਡਰੈਸ ਹੈ ਪੰਜਾਬ ਦਾ ਤਾਂ ਅੱਸੀ ਰੁਪਏ ਹੁੰਦੇ ਜੀ ਪਿੰਡ ਦੇ ਐਡਰੈਸ ਤੇ, ਤਾਂ ਵੀ ਤੁਸੀਂ ਪਾ ਸਕਦੇ ਹੋ। ਬਾਕੀ ਜਿਹੜੇ ਆਪਣੇ ਪੰਜਾਬ ਤੋਂ ਆਊਟ ਆਫ ਸਿਟੀਜ਼ ਹੈਗੇ ਆ ਨਾ, ਤਾਂ ਤੁਸੀਂ ਆਪਣਾ ਜ਼ਰੂਰ ਕਨਫਰਮ ਕਰ ਲਿਆ ਕਰੋ ਵੀ ਕਿੰਨੇ ਹੋਣਗੇ ਚਾਰਜਿਸ, ਕਿਉਂਕਿ ਅਲੱਗ-ਅਲੱਗ ਚਾਰਜਿਸ ਹੁੰਦੇ ਨੇ ਉਹਨਾਂ ਦੇ ਹਿਸਾਬ ਦੇ ਨਾਲ। ਬਾਕੀ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਇਹ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਟਿਸਟਾ ਬ੍ਰਾਂਡ ਦੇ ਹੋਣਗੇ ਸੂਟ। ਤੇ ਇੱਕ ਮੈਂ ਸੰਡੇ ਵੀਡੀਓ ਪਾਈ ਸੀਗੀ ਮਸਾਬਾ ਸਿਲਕ ਦੇ ਵਿੱਚ ਐਸਕੇ ਬ੍ਰਾਂਡ ਤੇ, ਬਹੁਤ ਵਧੀਆ ਰਿਸਪੌਂਸ ਰਿਹਾ ਜੀ। ਬਾਕੀ ਟਰਾਈ ਕਰਾਂਗੇ, ਬਹੁਤ ਜ਼ਿਆਦਾ ਫੋਨ ਕਾਲ ਤੇ ਮੈਸੇਜਿਸ ਆ ਰਹੇ ਆ ਵੀ ਉਹਨਾਂ ਸੂਟਾਂ ਦੇ ਦੁਬਾਰਾ ਦੁਬਾਰਾ ਮੈਨੂੰ ਸਕਰੀਨਸ਼ਾਟ। ਟਰਾਈ ਮੈਂ ਜ਼ਰੂਰ ਕਰੂੰਗੀ ਵੀ ਮੈਨੂੰ ਦੁਬਾਰਾ ਰਿਪੀਟ ਦੇ ਵਿੱਚ ਮਿਲਦੇ ਜੁਲਦੇ ਜਿਵੇਂ ਵੀ ਹੋਇਆ, ਆਪਾਂ ਦੁਬਾਰਾ ਮਸਾਬਾ ਸਿਲਕ ਦੇ ਵਿੱਚ ਐਸਕੇ ਬ੍ਰਾਂਡ ਦੇ ਤੇ ਰੀਵਾ ਬ੍ਰਾਂਡ ਦੇ ਸੂਟ ਜਲਦੀ ਉਹ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ ਟਿਸਟਾ ਬ੍ਰਾਂਡ ਦੇ ਵਿੱਚ ਪਿਓਰ ਕਰੇਪ ਦਾ ਸੂਟ। ਇਹ ਦੇਖੋ, ਕਰੀਮ ਕਲਰ ਹੈ ਜੀ, ਬੇਸ ਜਿਹੜਾ ਕਰੀਮ ਹੈ ਸੂਟ ਦਾ, ਤੇ ਬਹੁਤ ਸੋਹਣਾ ਪ੍ਰਿੰਟ ਤੇ ਪਿਓਰ ਦੇ ਵਿੱਚ। ਇਹਦੇ ਵਿੱਚ ਇਹ ਸੈਲਫ ਦੇ ਵਿੱਚ ਹੈ ਜੀ ਜਿਹੜਾ ਪ੍ਰਿੰਟ ਹੈ, ਇਹ ਵੀ ਵਿੱਚ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਸੈਲਫ ਦੇ ਵਿੱਚ। ਇਹ ਪੁੱਠੇ ਪਾਸੇ ਤੋਂ ਸ਼ਾਇਦ ਤੁਹਾਨੂੰ ਦਿਖ ਜਵੇ, ਇੱਧਰੋਂ ਦਿਖ ਰਿਹਾ। ਇਹਦੇ ਵਿੱਚ ਬਹੁਤ ਸੋਹਣੀ ਸੈਲਫ ਹੈ ਜੀ, ਪ੍ਰਿੰਟ ਤਾਂ ਅਲੱਗ ਹੈ, ਵਿੱਚ ਹਲਕੀ ਹਲਕੀ ਸੈਲਫ ਦੀ ਬੂਟੀ ਹੈ, ਬਹੁਤ ਪਿਆਰੀ। ਇਹ ਜਿਹੜਾ ਕੋਈ ਡਾਰਕ ਸੂਟ ਹੋਊਗਾ, ਉਦੋਂ ਮੈਂ ਤੁਹਾਨੂੰ ਪੁੱਠੇ ਪਾਸੇ ਤੋਂ ਦਿਖਾਉਂਗੀ। ਐਵੇਂ ਪੁੱਠੇ ਪਾਸੇ ਤੋਂ ਵੀ ਤੁਹਾਨੂੰ ਹਲਕੀ ਹਲਕੀ ਬੜੀ ਪਿਆਰੀ ਵਿੱਚ ਸੈਲਫ ਦੇ ਵਿੱਚ ਬੂਟੀ ਹੈ। ਦੇਖ ਰਿਹਾ ਵਿੱਚ ਦੇਖਣਾ ਤਾਂ ਚਾਹੀਦਾ। ਬਹੁਤ ਪਿਆਰਾ ਸੈਲਫ ਦੇ ਵਿੱਚ ਹੈ, ਪਿਓਰ ਕਰੇਪ ਦੇ ਵਿੱਚ। ਢਾਈ ਮੀਟਰ ਦੀ ਸ਼ਰਟ ਹੋਊਗੀ, ਢਾਈ ਮੀਟਰ ਦੀ ਉਹ ਬਾਟਮ ਪਿਓਰ ਕਰੇਪ ਦੀ ਤੇ ਢਾਈ ਮੀਟਰ ਦਾ ਪਿਓਰ ਚਨੌਨ ਦਾ ਦੁਪੱਟਾ ਨਾਲ। ਚਨੌਨ ਦਾ ਦੁਪੱਟਾ ਜੀ ਬਹੁਤ ਪਿਆਰਾ, ਪੂਰਾ ਢਾਈ ਮੀਟਰ ਦਾ। ਟਿਸਟਾ ਬ੍ਰਾਂਡ ਦੇ ਸੂਟ ਹੈ ਜੀ, ਪਿਓਰ ਕਰੇਪ ਦੇ ਵਿੱਚ, ਸੈਲਫ ਦੇ ਵਿੱਚ ਹੈ ਜੀ, ਬਹੁਤ ਪਿਆਰਾ। ਇਹ ਕਿਸੇ ਵਧੀਆ ਫੰਕਸ਼ਨ ਤੇ ਤੁਸੀਂ ਵੀਅਰ ਕਰੋਗੇ ਸੂਟ, ਬਹੁਤ ਪਿਆਰੇ ਸਰਦਾਰੀ ਲੁੱਕ ਦੇ ਸੂਟ ਹੈ ਜੀ। ਕੋਈ ਜਿਨ੍ਹਾਂ ਨੂੰ ਹੁੰਦਾ ਵੀ ਕੋਈ ਸਾਨੂੰ ਤੜਕ ਭੜਕ ਜਿਹੇ ਵਾਲੇ ਜਾਂ ਸਾਨੂੰ ਕੋਈ ਵਰਕ ਵਾਲੇ ਸੂਟ ਨਹੀਂ ਚਾਹੀਦੇ, ਤਾਂ ਬੈਸਟ ਸੂਟ ਹੈ ਜੀ ਇਹ ਵਾਲੇ, ਕਹਿਣ ਦਾ ਮਤਲਬ ਹੈ। ਇਹ ਸ਼ਰਟ ਆ ਗਈ ਆਪਣੀ ਕਰੀਮ ਦੇ ਵਿੱਚ, ਬੇਸ ਬੜਾ ਸੋਹਣਾ ਇਹਦਾ, ਤੇ ਕਰੀਮ ਇਹ ਕਰੇਪ ਦੀ ਬਾਟਮ ਹੈ ਜੀ ਨਾਲ।
ਤੇ ਨਾਲ ਚਨੌਨ ਦਾ ਦੁਪੱਟਾ, ਢਾਈ ਮੀਟਰ ਦਾ ਦੁਪੱਟਾ। ਦੁਪੱਟੇ ਦੀ ਗ੍ਰੇਸ ਦੇਖੋ ਕਿੰਨੀ ਪਿਆਰੀ ਹੈ। ਇਹ ਉਵੇਂ ਦਾ ਦੁਪੱਟਾ ਨਹੀਂ ਹੈਗਾ, ਕਈ ਵਾਰੀ ਕਰੇਬ ਦੇ ਨਾਲ ਹੁੰਦੇ, ਫਿਸਲਣ ਵਾਲੇ ਦੁਪੱਟੇ ਹੁੰਦੇ, ਪਰ ਬਹੁਤ ਵਧੀਆ ਇਹ ਪਿਓਰ ਚਨੌਨ ਦੇ ਵਿੱਚ ਦੁਪੱਟਾ, ਬਹੁਤ ਹੀ ਵਧੀਆ। ਪੂਰਾ ਢਾਈ ਮੀਟਰ ਦਾ ਖੁੱਲਾ ਦੁਪੱਟਾ ਤੇ ਬਹੁਤ ਹੀ ਗ੍ਰੇਸਫੁਲ ਸੂਟ। ਪੰਤਾਲੀ ਸੌ ਪ੍ਰਾਈਸ ਹੈ ਜੀ, ਪੰਤਾਲੀ ਸੌ ਪ੍ਰਾਈਸ ਦੇ ਨਾਲ ਆਪਣਾ ਟਿਸਟਾ ਬ੍ਰਾਂਡ ਦਾ ਪਹਿਲਾ ਸੂਟ ਇਹ ਅੱਜ ਦਾ। ਦੇਖੋ, ਬਹੁਤ ਹੀ ਗ੍ਰੇਸਫੁਲ ਸੂਟ। ਜਿਨ੍ਹਾਂ ਨੇ ਇੱਕ ਵਾਰੀ ਟਿਸਟਾ ਬ੍ਰਾਂਡ ਦਾ ਸੂਟ ਪਾ ਲਿਆ, ਤੁਹਾਡਾ ਮੈਨੂੰ ਲੱਗਦਾ ਨਹੀਂ ਵੀ ਕੋਈ ਹੋਰ ਸੂਟ ਪਾਉਣ ਦਾ ਵੀ। ਕਰੇਬ ਜਿਹੜੀ ਟਿਸਟਾ ਬ੍ਰਾਂਡ ਦੀ, ਕਹਿਣ ਦਾ ਮਤਲਬ ਹੈ ਮੋਡਾਲ ਵੀ ਬਹੁਤ ਵਧੀਆ ਹੁੰਦੀ ਹੈ, ਕਿਉਂਕਿ ਇਹਨਾਂ ਦੀ ਜਿਹੜੀ ਪ੍ਰਿੰਟਿੰਗ ਹੈ ਉਹ ਸਭ ਤੋਂ ਅਲੱਗ ਹੁੰਦੀ ਹੈ ਜੀ, ਡਿਫਰੈਂਟ ਹੁੰਦੀ ਹੈ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, ਪੰਤਾਲੀ ਸੌ ਪ੍ਰਾਈਸ ਹੈ ਜੀ। ਹੁਣ ਇਹਦੇ ਮੈਂ ਪ੍ਰਿੰਟ ਦਿਖਾਨੀ ਹੈ। ਸਾਰੇ ਸਿੰਗਲ ਸਿੰਗਲ ਸੂਟ ਹੋਣਗੇ, ਮੇਰੇ ਕੋਲ ਕੋਈ ਵੀ ਡਬਲ ਸੂਟ ਨਹੀਂ ਹੁੰਦਾ, ਕਿਉਂਕਿ ਮੇਰਾ ਰਿਟੇਲ ਦਾ ਕੰਮ ਹੈ ਜੀ, ਕੋਈ ਹੋਲਸੇਲ ਦਾ ਕੰਮ ਨਹੀਂ ਹੈਗਾ ਵੀ ਮੈਂ ਬਹੁਤ ਜ਼ਿਆਦਾ ਵੀ ਖੁੱਲ ਬਹੁਤ ਜ਼ਿਆਦਾ ਸੂਟ ਹੋਣ ਇੱਕ ਤਰ੍ਹਾਂ ਦੇ। ਇੱਕ ਇੱਕ ਸਿੰਗਲ ਸਿੰਗਲ ਸੂਟ ਹੁੰਦਾ ਆਪਣੇ ਕੋਲ। ਇਹ ਦੇਖੋ, ਇਹ ਵੀ ਕਿੰਨਾ ਪਿਆਰਾ ਰੰਗ ਹੈ, ਡਾਰਕ ਗ੍ਰੇ ਜਾਮਣੀ ਜਿਹਾ ਰੰਗ ਹੈ ਜੀ ਇਹ, ਡਿਫਰੈਂਟ ਜਿਹਾ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਸ਼ਾਇਦ ਇਹਦੇ ਵਿੱਚ ਤੁਹਾਨੂੰ ਸੈਲਫ ਦਿਖਦੀ ਹੋਵੇ, ਬਹੁਤ ਸੋਹਣੀ ਸੈਲਫ ਹੈ ਜੀ ਵਿੱਚ, ਹਲਕੀ ਹਲਕੀ ਬੂਟੀ ਬੜੀ ਸੋਹਣੀ ਸੈਲਫ ਦੇ ਵਿੱਚ। ਜਿਵੇਂ ਕਰੇਬ ਦੇ ਸੂਟ ਸੈਲਫ ਦੀ ਵਾਈਟ ਵੀ ਆਉਂਦੀ ਹੈ ਜੀ, ਕਰੇਬ ਛੋਟੇ ਛੋਟੇ ਫੁੱਲਾਂ ਵਾਲੀ ਵਿੱਚ ਨਾਲ ਦੇ ਹੀ ਸੈਲਫ ਹੁੰਦੀ ਹੈ, ਉਵੇਂ ਹੀ ਸੇਮ ਸੈਲਫ ਹੈ ਜੀ ਵਿੱਚ। ਤੇ ਪ੍ਰਿੰਟ ਇੱਕ ਤੋਂ ਇੱਕ ਸੋਹਣੇ ਪ੍ਰਿੰਟ ਹੋਣਗੇ, ਪਿਓਰ ਕਰੇਬ ਦੇ ਸੂਟ। ਇਹ ਸ਼ਰਟ ਆ ਗਈ ਤੇ ਨਾਲ ਹੈਗੀ ਹੈ ਪਿਓਰ ਕਰੇਬ ਦੀ ਉਹ ਢਾਈ ਮੀਟਰ ਦੀ ਬਾਟਮ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਚਨੌਨ ਦਾ ਪੂਰਾ ਢਾਈ ਮੀਟਰ ਦਾ ਦੁਪੱਟਾ ਹੋਊਗਾ ਜੀ ਆਪਣਾ, ਢਾਈ ਮੀਟਰ ਦਾ ਦੁਪੱਟਾ ਦੇਖੋ ਕਿੰਨਾ ਪਿਆਰਾ, ਪਿਓਰ ਚਨੌਨ ਦੇ ਦੁਪੱਟੇ। ਤੇ ਪੰਤਾਲੀ ਸੌ ਪ੍ਰਾਈਸ ਹੈ ਜੀ, ਪੰਤਾਲੀ ਸੌ ਪ੍ਰਾਈਸ ਦੇ ਨਾਲ, ਪੰਤਾਲੀ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ, ਬਹੁਤ ਪਿਆਰਾ। ਨੈਕਸਟ ਪ੍ਰਿੰਟ ਆ ਗਿਆ, ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੇ ਸਰਦਾਰੀ ਪ੍ਰਿੰਟ ਹੋਣਗੇ ਜੀ ਸਾਰੇ। ਇਹ ਅਨੀਅਨ ਪਿਆਜੀ ਪਿੰਕ ਕਲਰ ਦੇ ਵਿੱਚ ਆ, ਥੋੜਾ ਕਾਲਸ ਤੇ ਬਹੁਤ ਸੋਹਣਾ, ਨਾ ਜ਼ਿਆਦਾ ਵੱਡਾ ਪ੍ਰਿੰਟ ਹੈ ਨਾ ਜ਼ਿਆਦਾ ਛੋਟਾ, ਬਹੁਤ ਪਿਆਰੇ ਸੋਬਰ ਕਲਰ ਦੇ ਵਿੱਚ, ਬਹੁਤ ਸੋਹਣੇ ਸੈਲਫ ਦੇ ਵਿੱਚ ਹੈਗਾ ਪ੍ਰਿੰਟ ਵੀ ਇਹ ਪਿਓਰ ਕਰੇਬ ਦੇ। ਟਿਸਟਾ ਬ੍ਰਾਂਡ ਦੇ ਸੂਟ ਹੈ ਜੀ ਇਹ, ਨਾਲ ਕਰੇਬ ਦੀਆਂ ਹੀ ਬਾਟਮਸ ਹੈਗੀਆਂ ਤੇ ਚਨੌਨ ਦੇ ਦੁਪੱਟੇ ਆ ਜੀ ਨਾਲ, ਪੂਰੇ ਢਾਈ ਢਾਈ ਮੀਟਰ ਦੇ ਚਨੌਨ ਦੇ ਦੁਪੱਟੇ, ਬਹੁਤ ਹੀ ਅਟਰੈਕਟਿਵ, ਬਹੁਤ ਪਿਆਰੇ ਸੂਟ। ਪੰਤਾਲੀ ਸੌ ਪ੍ਰਾਈਸ ਹੈ ਜੀ, ਪੰਤਾਲੀ ਸੌ ਪ੍ਰਾਈਸ ਦੇ ਨਾਲ ਪਿਓਰ ਕਰੇਬ ਦੇ ਸੈਲਫ ਦੇ ਵਿੱਚ ਸੂਟ ਹੈ ਜੀ, ਬਹੁਤ ਪਿਆਰਾ। ਜਿਨ੍ਹਾਂ ਦੇ ਵਿੱਚ ਕੋਲ ਜੇ ਸੂਟ ਜਾਣਗੇ ਫਿਰ ਤੁਹਾਨੂੰ ਆਪਣੇ ਆਪ ਪਤਾ ਚੱਲ ਜਾਣਾ ਵੀ ਕਿੰਨੀ ਅੱਛੀ ਚੀਜ਼ ਹੈ ਜੀ ਇਹ। ਤੇ ਨੈਕਸਟ ਹੈਗਾ ਡਾਰਕ ਪਰਪਲ ਕਲਰ, ਕਾਲਸ ਤੇ ਜਿਹੜਾ ਬੈਂਗਣੀ ਕਲਰ ਹੁੰਦਾ ਉਹ ਵਾਲਾ ਕਲਰ ਹੈ।
ਪ੍ਰਿੰਟ ਦੇਖੋ ਕਿੰਨਾ ਪਿਆਰਾ, ਬੈਂਗਣੀ ਕਲਰ, ਬਹੁਤ ਪਿਆਰੇ ਪ੍ਰਿੰਟ ਦੇ ਵਿੱਚ ਵੱਡਾ ਪ੍ਰਿੰਟ ਹੈ, ਜਿਨ੍ਹਾਂ ਨੂੰ ਵੱਡਾ ਪ੍ਰਿੰਟ ਪਸੰਦ ਹੈ। ਤੇ ਬਹੁਤ ਪਿਆਰੀ ਸਾਰੇ ਸੂਟਾਂ ਦੇ ਵਿੱਚ ਮੈਂ ਦੁਬਾਰਾ ਰਿਪੀਟ ਕਰ ਦਿੰਨੀ ਆ, ਸਾਰਿਆਂ ਦੇ ਵਿੱਚ ਬਹੁਤ ਸੋਹਣੀ ਸੈਲਫ ਹੈ। ਇਹ ਦੇਖੋ, ਇਹ ਪੁੱਠੇ ਪਾਸੇ ਤੋਂ ਇਸ ਸੂਟ ਦੇ ਵਿੱਚ ਦਿਖ ਰਿਹਾ ਸਾਰਾ, ਇਹ ਛੋਟਾ ਛੋਟਾ ਪ੍ਰਿੰਟ ਜਿਵੇਂ ਸਾਰੇ ਇਹਦੇ ਵਿੱਚ ਹੈਗੇ ਆ ਸੈਲਫ। ਤੇ ਨਾਲ ਕਰੇਪ ਦੀ ਉਹ ਬਾਟਮ ਹੈ ਤੇ ਚਨੌਨ ਦਾ ਦੁਪੱਟਾ। ਦੁਪੱਟੇ ਵੀ ਬੜੇ ਪਿਆਰੇ ਆ, ਪੂਰਾ ਢਾਈ ਮੀਟਰ ਦਾ ਦੁਪੱਟਾ ਹਰੇਕ ਸੂਟ ਦੇ ਨਾਲ, ਪੰਤਾਲੀ ਸੌ ਪ੍ਰਾਈਸ ਦੇ ਨਾਲ, ਪੰਤਾਲੀ ਸੌ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਕਲਰ ਆ ਗਿਆ, ਬੜਾ ਪਿਆਰਾ ਗ੍ਰੀਨਿਸ਼ ਜੇ ਟੋਨ ਹੈ, ਗ੍ਰੀਨ ਕਲਰ ਦੇ ਵਿੱਚ ਹੈ ਤੇ ਪ੍ਰਿੰਟ ਇੱਕ ਤੋਂ ਇੱਕ ਸੋਹਣੇ, ਪ੍ਰਿੰਟ ਬਹੁਤ ਪਿਆਰੇ ਆ ਇਹਨਾਂ ਦੇ, ਬਹੁਤ ਸੋਹਣੇ ਸੈਲਫ ਦੇ ਵਿੱਚ। ਟਿਸਟਾ ਬ੍ਰਾਂਡ ਦੇ ਸੂਟ ਹੈ ਜੀ, ਪਿਓਰ ਕਰੇਪ ਦੇ ਵਿੱਚ, ਸੈਲਫ ਦੇ ਵਿੱਚ, ਕਰੇਪ ਦੀ ਉਹ ਬਾਟਮ ਨਾਲ ਤੇ ਚਨੌਨ ਦਾ ਦੁਪੱਟਾ, ਬੜਾ ਖੁੱਲਾ ਦੁਪੱਟਾ ਚਨੌਨ ਦਾ, ਬਹੁਤ ਪਿਆਰਾ ਸੋਹਣੇ ਸੂਟ। ਤੇ ਨੈਕਸਟ ਕਲਰ ਆ ਗਿਆ, ਬੜਾ ਸੋਹਣਾ ਬਲੂ ਗ੍ਰੇ ਕਲਰ ਹੈ, ਥੋੜੀ ਬਲੂ ਟੋਨ ਤੇ ਜਿਹੜਾ ਗ੍ਰੇ ਹੁੰਦਾ ਉਹ ਵਾਲਾ ਕਲਰ ਹੈ ਜੀ। ਤੇ ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਦਾ। ਟਿਸਟਾ ਬ੍ਰਾਂਡ ਦੇ ਸੂਟ ਹੈ ਜੀ, ਪਿਓਰ ਕਰੇਪ ਦੇ ਵਿੱਚ, ਸੈਲਫ ਦੇ ਵਿੱਚ, ਬਾਟਮ ਤੇ ਚਨੌਨ ਦਾ ਹੀ ਦੁਪੱਟਾ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਆ ਤੇ ਪੂਰੇ ਖੁੱਲੇ ਦੁਪੱਟੇ, ਕੋਈ ਫਿਸਲਣ ਵਾਲਾ ਦੁਪੱਟਾ ਨਹੀਂ ਹੈਗਾ ਵੀ ਕੋਈ ਦੂਜਾ ਦੁਪੱਟਾ ਹੋਵੇ। ਬਹੁਤ ਪਿਆਰੇ ਚਨੌਨ ਦੇ ਦੁਪੱਟੇ ਆ, ਜੇ ਸਿਰ ਤੇ ਵੀ ਲੈਣਾ ਤਾਂ ਬਿਲਕੁਲ ਨਹੀਂ ਫਿਸਲਣਾ ਹੈਗਾ ਦੁਪੱਟਾ। ਨੈਕਸਟ ਆ ਗਿਆ ਇਹਦੇ ਵਿੱਚ ਰਸਟ ਕਲਰ। ਇਹ ਕਲਰ ਦੇਖੋ ਕਿੰਨਾ ਪਿਆਰਾ ਰਸਟ ਕਲਰ ਹੈ, ਬਹੁਤ ਪਿਆਰਾ ਪ੍ਰਿੰਟ ਹੈ, ਸੈਲਫ ਦੇ ਵਿੱਚ ਹੈ, ਬਹੁਤ ਸੋਹਣੀ ਸੈਲਫ ਹੈ ਜੀ ਇਹਨਾਂ ਵਿੱਚ, ਬਹੁਤ ਪਿਆਰਾ ਸੈਲਫ ਦੇ ਵਿੱਚ ਸੂਟ, ਪਿਓਰ ਕਰੇਪ ਦੇ ਟਿਸਟਾ ਬ੍ਰਾਂਡ ਦੇ ਸੂਟ ਹੈ ਜੀ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਦੇਖੋ ਕਿੰਨਾ ਪਿਆਰਾ ਇਹਦਾ, ਬਹੁਤ ਪਿਆਰਾ ਸੂਟ ਹੈ, ਰਸਟ ਕਲਰ ਦੇ ਵਿੱਚ ਹੈ ਜੀ ਇਹ ਵਾਲਾ suit, orange rust colour. Price ਹੈਗਾ ਪੰਤਾਲੀ, ਪੰਤਾਲੀ ਸੌ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਤੇ ਨੈਕਸਟ ਆ ਗਿਆ ਇਹਦੇ ਵਿੱਚ ਮਜੈਂਟਾ ਕਲਰ, ਮਜੈਂਟਾ ਕਲਰ ਹੈ, ਬਹੁਤ ਪਿਆਰਾ ਡਾਰਕ ਮਜੰਟਾ ਕਲਰ ਹੈ। ਬਹੁਤ ਸੋਹਣੇ ਸੈਲਫ ਦੇ ਵਿੱਚ ਸੂਟ ਹੈ ਜੀ ਸਾਰੇ ਇਹ ਪਿਓਰ ਕਰੇਪ ਦੇ। ਕਰੇਪ ਦੀ ਉਹ ਬਾਟਮ ਹੈ ਨਾਲ ਤੇ ਚਨੌਨ ਦੇ ਦੁਪੱਟੇ। ਦੁਪੱਟੇ ਵੀ ਬਹੁਤ ਪਿਆਰੇ ਆ, ਪੂਰੇ ਖੁੱਲੇ ਦੁਪੱਟੇ, ਬਹੁਤ ਪਿਆਰੇ, ਅਟਰੈਕਟਿਵ। ਪੰਤਾਲੀ ਸੌ ਪ੍ਰਾਈਸ, ਪੰਤਾਲੀ ਸੌ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਹੈਗਾ ਇਹਦੇ ਵਿੱਚ ਫਰੋਜ਼ੀ ਕਲਰ। ਫਰੋਜ਼ੀ ਕਲਰ ਬਹੁਤ ਪਿਆਰਾ, ਇੱਕਦਮ ਜੇ ਫਰੋਜ਼ੀ ਹੈ ਜੀ, ਜਿਹੜਾ ਪ੍ਰੋਪਰ ਫਰੋਜ਼ੀ ਕਲਰ ਹੁੰਦਾ ਉਹ ਵਾਲਾ ਕਲਰ ਹੈ। ਸੈਲਫ ਦੇ ਵਿੱਚ ਸੂਟ, ਫਰੋਜ਼ੀ ਉਹ ਬਾਟਮ ਹੈ ਜੀ ਨਾਲ ਤੇ ਚਨੌਨ ਦਾ ਹੀ ਦੁਪੱਟਾ। ਦੇਖੋ ਕਿੰਨਾ ਪਿਆਰਾ ਸੋਹਣਾ ਦੁਪੱਟਾ, ਪੰਤਾਲੀ ਸੌ ਪ੍ਰਾਈਸ ਦੇ ਨਾਲ। ਇੱਕ ਤੋਂ ਇੱਕ ਸੋਹਣਾ ਸੂਟ ਹੈ ਜੀ। ਕਲਰ ਤੁਸੀਂ ਦੇਖ ਸਕਦੇ ਹੋ ਵੀ ਹਰ ਇੱਕ ਤਰ੍ਹਾਂ ਦਾ ਕਲਰ ਆਪਾਂ ਤੁਹਾਨੂੰ ਦਿਖਾਇਆ। ਨੈਕਸਟ ਆ ਗਿਆ, ਇਹ ਦੇਖੋ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਪਿਆਰੇ। ਕਹਿਣ ਦਾ ਮਤਲਬ ਹੈ ਬਹੁਤ ਸੋਹਣੇ ਸਰਦਾਰੀ ਸੂਟ ਹੈ ਜੀ ਇਹ। ਇਹਨਾਂ ਦਾ ਕਦੇ ਟ੍ਰੈਂਡ ਨਹੀਂ ਜਾਂਦਾ। ਜੇ ਤੁਸੀਂ ਇੱਕ ਵਾਰੀ ਪੈਸੇ ਲਾ ਲਓਗੇ ਨਾ ਇਹਨਾਂ ਦਾ ਰਿਵਾਜ ਜਾਣਾ ਸੂਟਾਂ ਦਾ, ਸਦਾ ਬਹਾਰ ਹੈ ਜੀ ਸੂਟ। ਤੇ ਫੈਬਰਿਕ ਬ੍ਰਾਂਡਡ ਹੈ, ਟਿਸਟਾ ਬ੍ਰਾਂਡ ਦੇ ਸੂਟ ਹੈ, ਪਿਓਰ ਕਰੇਪ ਦੇ ਵਿੱਚ ਚਨੌਨ ਦੁਪੱਟਿਆਂ ਦੇ ਨਾਲ। ਸੋਹਣਾ ਦੁਪੱਟੇ ਵੀ ਬਹੁਤ ਜ਼ਿਆਦਾ ਸੋਹਣੇ ਆ, ਪੂਰੇ ਖੁੱਲੇ ਦੁਪੱਟੇ। ਪੰਤਾਲੀ ਸੌ ਪ੍ਰਾਈਸ ਦੇ ਨਾਲ ਇਹ ਹੈਗੇ ਆਪਣੇ ਸੈਲਫ ਦੇ ਵਿੱਚ ਟਿਸਟਾ ਬ੍ਰਾਂਡ ਦੇ ਕਰੇਪ ਦੇ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.